ਤੋਂ ਬਾਅਦ ਹੁਣ UK ਦੇ ਵਿੱਚ ਐਂਟੀ ਇਮੀਗ੍ਰੇਸ਼ਨ ਨੂੰ ਲੈ ਕੇ ਪ੍ਰੋਟੈਸਟ ਸ਼ੁਰੂ ਹੋ ਗਿਆ। ਦਰਅਸਲ ਇਹ ਪ੍ਰੋਟੈਸਟ ਜਿਹੜਾ ਆ ਸੈਂਟਰਲ ਲੰਡਨ ਦੇ ਵਿੱਚ ਹੋਇਆ, ਜਿਹਦੇ ਵਿੱਚ 1 ਲੱਖ ਤੋਂ ਵੱਧ ਪ੍ਰਦਰਸ਼ਨਕਾਰੀ ਜੁੜੇ ਨੇ ਔਰ ਇਹਨਾਂ ਦੀ ਮੰਗ ਸਿਰਫ ਇਹ ਨਹੀਂ ਹੈ ਕਿ ਜਿਹੜੇ ਲੰਡਨ ਜਾਂ UK ਦੇ ਵਿੱਚ ਇਲੀਗਲ ਇਮੀਗ੍ਰੈਂਟ ਨੇ, ਉਹਨਾਂ ਨੂੰ UK ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਫਿਲਹਾਲ ਜੇ ਗੱਲ ਕੀਤੀ ਜਾਵੇ, ਕਹਿੰਦੇ ਨੇ ਕਿ ਕਾਫੀ ਲੋਕ ਜਿਹੜੇ ਨੇ, 28,000 ਤੋਂ ਵੱਧ ਜਿਹੜੇ ਪ੍ਰਵਾਸੀ ਨੇ, ਕਹਿੰਦੇ ਇੰਗਲਿਸ਼ ਚੈਨਲ ਜਿਹੜੀਆਂ ਕੈਨਲਸ ਨੇ ਉਹਨਾਂ ਦੀ ਤਰ੍ਹਾਂ ਉਹਨਾਂ ਦੇ ਜਿਹੜਾ ਥਰੂ ਇਹ ਇਸ ਮੁਲਕ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਏ ਨੇ। ਸੋ ਫਿਲਹਾਲ ਸੈਂਟਰਲ ਲੰਡਨ ਦੇ ਵਿੱਚ ਜਿਹੜੀ ਹੈ ਇਹ ਵੱਡਾ ਪ੍ਰਦਰਸ਼ਨ ਹੋਇਆ, ਜਿਨ੍ਹਾਂ ਦੇ ਵਿੱਚ ਪੁਲਿਸ ਦੇ ਵਿਚਕਾਰ ਝੜਪ ਵੀ ਹੋਈ ਹੈ। ਸਟੂਡੈਂਟ ਆਫ ਟੂ ਰੇਸਿਜ਼ਮ ਨਾਂ ਦਾ ਇਹ ਵਿਰੋਧ ਪ੍ਰਦਰਸ਼ਨ ਹੈ, ਜਿਹਦੇ ਵਿੱਚ ਲਗਭਗ ਕਹਿੰਦੇ 50,000 ਲੋਕ ਸ਼ਾਮਲ ਹੋਏ ਨੇ। ਔਰ ਇਹ ਜਿਹੜਾ ਪ੍ਰਦਰਸ਼ਨ ਹੈ, ਸਿਰਫ ਤੇ ਸਿਰਫ ਇਹਦੇ ਵਿੱਚ ਮੰਗ ਇਹੀ ਹੈ ਕਿ UK ਦੇ ਵਿੱਚ ਜਿਹੜੇ ਗਲਤ ਤਰੀਕੇ ਦੇ ਨਾਲ ਆਏ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਕਹਿੰਦੇ ਨੇ ਕਿ ਪ੍ਰਦਰਸ਼ਨਕਾਰੀ ਉਸ ਸਮੇਂ ਸੈਂਟਰਲ ਲੰਡਨ 'ਚ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਦੇ ਪ੍ਰਧਾਨ ਮੰਤਰੀ ਜਿਹੜੇ ਕੀਰ ਸਟਾਰਮਰ ਨੇ, ਉਹ ਆਪਣੇ ਬੇਟੇ ਦੇ ਨਾਲ ਕੋਈ ਫੁੱਟਬਾਲ ਮੈਚ ਦੇਖ ਰਹੇ ਸੀਗੇ ਔਰ ਇਸ ਪ੍ਰਦਰਸ਼ਨ ਤੋਂ ਲੋਕਾਂ ਨੂੰ ਲੱਗਦਾ ਹੀ ਨਹੀਂ ਸੀ ਕਿ ਇੰਨੇ ਲੋਕ ਇਕੱਠੇ ਹੋ ਜਾਣਗੇ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨੇ ਆ। ਔਰ ਇਹ ਟੌਮੀ ਰੋਬਿਨਸਨ ਹੈ, ਜਿਨ੍ਹਾਂ ਦਾ ਅਸਲੀ ਨਾਮ ਸਟੀਫਨ ਹੈ। ਇਸ ਦੇ ਜਿਹੜਾ ਲੀਡਰਸ਼ਿਪ ਦੇ ਵਿੱਚ ਇਹ ਪੂਰਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਆ, 1 ਲੱਖ ਤੋਂ ਵੱਧ ਦੇ ਲੋਕ ਜਿਹੜੇ ਉੱਥੇ ਇਕੱਠੇ ਹੋਏ ਨੇ ਔਰ ਇਸ ਪ੍ਰੋਟੈਸਟ ਨੂੰ ਯੂਨਾਈਟਿਡ ਕਿੰਗਡਮ ਨਾਮ ਦਿੱਤਾ ਗਿਆ ਆ ਔਰ ਜਿਹਦੇ ਵਿੱਚ ਐਂਟੀ ਇਮੀਗ੍ਰੇਸ਼ਨ ਜਿਹੜਾ ਮੈਂ ਪਹਿਲੇ ਦੱਸਿਆ ਕਿ ਟੌਮੀ ਰੋਬਿਨਸਨ ਜਿਹੜਾ ਆ ਉਹਨੂੰ ਲੀਡ ਕਰ ਰਿਹਾ ਆ ਔਰ ਬ੍ਰਿਟੇਨ ਦੇ ਵਿੱਚ ਇਹ ਸਭ ਤੋਂ ਵੱਡਾ ਪ੍ਰਦਰਸ਼ਨ ਦੱਸਿਆ ਜਾ ਰਿਹਾ। ਫਿਲਹਾਲ ਇਹਨਾਂ ਨੇ ਕਿਹਾ ਹੈ ਕਿ ਇੰਗਲਿਸ਼ ਚੈਨਲ ਦੇ ਵਿੱਚ ਥਰੂ 28,000 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਨੇ ਉਹ ਆਏ ਨੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਔਰ ਕਿਉਂਕਿ ਕਹਿੰਦੇ ਨੇ ਕਿ ਇਸ ਦੇ ਨਾਲ UK ਦੇ ਜਿਹੜੇ ਸੋਰਸਸ ਨੇ ਉਹਨਾਂ ਦੀ ਲੁੱਟ ਖਸੁੱਟ ਹੋਏਗੀ, ਲੋਕ ਜਿਹੜੇ ਨੇ ਉਹਨਾਂ ਨੂੰ ਨੌਕਰੀ ਨਹੀਂ ਮਿਲੇਗੀ, ਇਸ ਕਰਕੇ ਇਹ ਪ੍ਰਦਰਸ਼ਨ ਕਰ ਰਹੇ ਨੇ। ਕਿਉਂਕਿ ਥੋੜਾ ਸਮਾਂ ਪਹਿਲਾਂ ਇਦਾਂ ਦਾ ਹੀ ਪ੍ਰਦਰਸ਼ਨ ਨੇਪਾਲ ਦੇ ਵਿੱਚੋਂ ਜੈਨਜ਼ੀ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਦਰਸ਼ਨ ਜੇਕਰ ਥੰਮਿਆ ਨਾ ਤੇ ਵੱਡਾ ਰੂਪ ਅਖਤਿਆਰ ਕਰ ਸਕਦਾ ਹੈ। ਫਿਲਹਾਲ ਅਜੇ ਤੱਕ ਜਿਹੜਾ ਆ ਕੀਰ ਸਟਾਰਮਰ ਦੇ ਵੱਲੋਂ ਕੋਈ ਕਿਸੇ ਤਰੀਕੇ ਦੀ ਟਿੱਪਣੀ ਨਹੀਂ ਕੀਤੀ ਗਈ ਇਸ ਪ੍ਰਦਰਸ਼ਨ ਨੂੰ ਲੈ ਕੇ, ਪਰ UK ਦੇ ਇਸ ਪ੍ਰਦਰਸ਼ਨ ਨੇ ਮੀਡੀਆ ਚੈਨਲਸ ਔਰ ਕਹਿ ਲਈਏ ਕਿ ਵੱਖਰੇ ਵੱਖਰੇ ਨਿਊਜ਼ ਚੈਨਲਸ ਦੇ ਵਿੱਚ ਕਾਫੀ ਖਬਰਾਂ ਬਣਾਈਆਂ ਨੇ ਔਰ ਇਹ ਕਿਹਾ ਜਾ ਰਿਹਾ ਕਿ UK ਦੇ ਵਿੱਚ ਆਉਣ ਵਾਲੇ ਦਿਨਾਂ ਨੂੰ ਜੇ ਇਹ ਪ੍ਰਦਰਸ਼ਨ ਵੱਡਾ ਹੁੰਦਾ ਹੈ ਤਾਂ ਇਹਦੇ ਸਿੱਟੇ ਕੁਝ ਹੋਰ। ਤੋਂ ਬਾਅਦ ਹੁਣ UK ਦੇ ਵਿੱਚ ਐਂਟੀ ਇਮੀਗ੍ਰੇਸ਼ਨ ਨੂੰ ਲੈ ਕੇ ਪ੍ਰੋਟੈਸਟ ਸ਼ੁਰੂ ਹੋ ਗਿਆ। ਦਰਅਸਲ ਇਹ ਪ੍ਰੋਟੈਸਟ ਜਿਹੜਾ ਆ ਸੈਂਟਰਲ ਲੰਡਨ ਦੇ ਵਿੱਚ ਹੋਇਆ, ਜਿਹਦੇ ਵਿੱਚ 1 ਲੱਖ ਤੋਂ ਵੱਧ ਪ੍ਰਦਰਸ਼ਨਕਾਰੀ ਜੁੜੇ ਨੇ ਔਰ ਇਹਨਾਂ ਦੀ ਮੰਗ ਸਿਰਫ ਇਹ ਨਹੀਂ ਹੈ ਕਿ ਜਿਹੜੇ ਲੰਡਨ ਜਾਂ UK ਦੇ ਵਿੱਚ ਇਲੀਗਲ ਇਮੀਗ੍ਰੈਂਟ ਨੇ, ਉਹਨਾਂ ਨੂੰ UK ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਫਿਲਹਾਲ ਜੇ ਗੱਲ ਕੀਤੀ ਜਾਵੇ, ਕਹਿੰਦੇ ਨੇ ਕਿ ਕਾਫੀ ਲੋਕ ਜਿਹੜੇ ਨੇ, 28,000 ਤੋਂ ਵੱਧ ਜਿਹੜੇ ਪ੍ਰਵਾਸੀ ਨੇ, ਕਹਿੰਦੇ ਇੰਗਲਿਸ਼ ਚੈਨਲ ਜਿਹੜੀਆਂ ਕੈਨਲਸ ਨੇ ਉਹਨਾਂ ਦੀ ਤਰ੍ਹਾਂ ਉਹਨਾਂ ਦੇ ਜਿਹੜਾ ਥਰੂ ਇਹ ਇਸ ਮੁਲਕ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਏ ਨੇ। ਸੋ ਫਿਲਹਾਲ ਸੈਂਟਰਲ ਲੰਡਨ ਦੇ ਵਿੱਚ ਜਿਹੜੀ ਹੈ ਇਹ ਵੱਡਾ ਪ੍ਰਦਰਸ਼ਨ ਹੋਇਆ, ਜਿਨ੍ਹਾਂ ਦੇ ਵਿੱਚ ਪੁਲਿਸ ਦੇ ਵਿਚਕਾਰ ਝੜਪ ਵੀ ਹੋਈ ਹੈ। ਸਟੂਡੈਂਟ ਆਫ ਟੂ ਰੇਸਿਜ਼ਮ ਨਾਂ ਦਾ ਇਹ ਵਿਰੋਧ ਪ੍ਰਦਰਸ਼ਨ ਹੈ, ਜਿਹਦੇ ਵਿੱਚ ਲਗਭਗ ਕਹਿੰਦੇ 50,000 ਲੋਕ ਸ਼ਾਮਲ ਹੋਏ ਨੇ। ਔਰ ਇਹ ਜਿਹੜਾ ਪ੍ਰਦਰਸ਼ਨ ਹੈ, ਸਿਰਫ ਤੇ ਸਿਰਫ ਇਹਦੇ ਵਿੱਚ ਮੰਗ ਇਹੀ ਹੈ ਕਿ UK ਦੇ ਵਿੱਚ ਜਿਹੜੇ ਗਲਤ ਤਰੀਕੇ ਦੇ ਨਾਲ ਆਏ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਕਹਿੰਦੇ ਨੇ ਕਿ ਪ੍ਰਦਰਸ਼ਨਕਾਰੀ ਉਸ ਸਮੇਂ ਸੈਂਟਰਲ ਲੰਡਨ 'ਚ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਦੇ ਪ੍ਰਧਾਨ ਮੰਤਰੀ ਜਿਹੜੇ ਕੀਰ ਸਟਾਰਮਰ ਨੇ, ਉਹ ਆਪਣੇ ਬੇਟੇ ਦੇ ਨਾਲ ਕੋਈ ਫੁੱਟਬਾਲ ਮੈਚ ਦੇਖ ਰਹੇ ਸੀਗੇ ਔਰ ਇਸ ਪ੍ਰਦਰਸ਼ਨ ਤੋਂ ਲੋਕਾਂ ਨੂੰ ਲੱਗਦਾ ਹੀ ਨਹੀਂ ਸੀ ਕਿ ਇੰਨੇ ਲੋਕ ਇਕੱਠੇ ਹੋ ਜਾਣਗੇ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨੇ ਆ। ਔਰ ਇਹ ਟੌਮੀ ਰੋਬਿਨਸਨ ਹੈ, ਜਿਨ੍ਹਾਂ ਦਾ ਅਸਲੀ ਨਾਮ ਸਟੀਫਨ ਹੈ, ਇਸ ਦੇ ਜਿਹੜਾ ਲੀਡਰਸ਼ਿਪ ਦੇ ਵਿੱਚ ਇਹ ਪੂਰਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਆ। 1 ਲੱਖ ਤੋਂ ਵੱਧ ਦੇ ਲੋਕ ਜਿਹੜੇ ਉੱਥੇ ਇਕੱਠੇ ਹੋਏ ਨੇ ਔਰ ਇਸ ਪ੍ਰੋਟੈਸਟ ਨੂੰ ਯੂਨਾਈਟਿਡ ਕਿੰਗਡਮ ਨਾਮ ਦਿੱਤਾ ਗਿਆ ਆ ਔਰ ਜਿਹਦੇ ਵਿੱਚ ਐਂਟੀ ਇਮੀਗ੍ਰੇਸ਼ਨ, ਜਿਹੜਾ ਮੈਂ ਪਹਿਲੇ ਦੱਸਿਆ ਕਿ ਟੌਮੀ ਰੋਬਿਨਸਨ ਜਿਹੜਾ ਆ ਉਹਨੂੰ ਲੀਡ ਕਰ ਰਿਹਾ ਆ ਔਰ ਬ੍ਰਿਟੇਨ ਦੇ ਵਿੱਚ ਇਹ ਸਭ ਤੋਂ ਵੱਡਾ ਪ੍ਰਦਰਸ਼ਨ ਦੱਸਿਆ ਜਾ ਰਿਹਾ। ਫਿਲਹਾਲ ਇਹਨਾਂ ਨੇ ਕਿਹਾ ਹੈ ਕਿ ਇੰਗਲਿਸ਼ ਚੈਨਲ ਦੇ ਵਿੱਚ ਥਰੂ 28,000 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਨੇ ਉਹ ਆਏ ਨੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਔਰ ਕਿਉਂਕਿ ਕਹਿੰਦੇ ਨੇ ਕਿ ਇਸ ਦੇ ਨਾਲ UK ਦੇ ਜਿਹੜੇ ਸੋਰਸਸ ਨੇ ਉਹਨਾਂ ਦੀ ਲੁੱਟ ਖਸੁੱਟ ਹੋਏਗੀ, ਲੋਕ ਜਿਹੜੇ ਨੇ ਉਹਨਾਂ ਨੂੰ ਨੌਕਰੀ ਨਹੀਂ ਮਿਲੇਗੀ, ਇਸ ਕਰਕੇ ਇਹ ਪ੍ਰਦਰਸ਼ਨ ਕਰ ਰਹੇ ਨੇ। ਕਿਉਂਕਿ ਥੋੜਾ ਸਮਾਂ ਪਹਿਲਾਂ ਇਦਾਂ ਦਾ ਹੀ ਪ੍ਰਦਰਸ਼ਨ ਨੇਪਾਲ ਦੇ ਵਿੱਚੋਂ ਜੈਨਜ਼ੀ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਦਰਸ਼ਨ ਜੇਕਰ ਥੰਮਿਆ ਨਾ ਤੇ ਵੱਡਾ ਰੂਪ ਅਖਤਿਆਰ ਕਰ ਸਕਦਾ ਹੈ। ਫਿਲਹਾਲ ਅਜੇ ਤੱਕ ਜਿਹੜਾ ਆ ਕੀਰ ਸਟਾਰਮਰ ਦੇ ਵੱਲੋਂ ਕੋਈ ਕਿਸੇ ਤਰੀਕੇ ਦੀ ਟਿੱਪਣੀ ਨਹੀਂ ਕੀਤੀ ਗਈ ਇਸ ਪ੍ਰਦਰਸ਼ਨ ਨੂੰ ਲੈ ਕੇ, ਪਰ UK ਦੇ ਇਸ ਪ੍ਰਦਰਸ਼ਨ ਨੇ ਮੀਡੀਆ ਚੈਨਲਸ ਔਰ ਕਹਿ ਲਈਏ ਕਿ ਵੱਖਰੇ ਵੱਖਰੇ ਨਿਊਜ਼ ਚੈਨਲਸ ਦੇ ਵਿੱਚ ਕਾਫੀ ਖਬਰਾਂ ਬਣਾਈਆਂ ਨੇ ਔਰ ਇਹ ਕਿਹਾ ਜਾ ਰਿਹਾ ਕਿ UK ਦੇ ਵਿੱਚ ਆਉਣ ਵਾਲੇ ਦਿਨਾਂ ਨੂੰ ਜੇ ਇਹ ਪ੍ਰਦਰਸ਼ਨ ਵੱਡਾ ਹੁੰਦਾ ਹੈ ਤਾਂ ਇਹਦੇ ਸਿੱਟੇ ਕੁਝ ਹੋਰ।